ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਤੇ ਆਪਾਂ ਲੈ ਕੇ ਆ ਗਏ ਹਾਂ ਜੀ ਨਿਊ ਕਲੈਕਸ਼ਨ ਅੱਜ ਦੁਬਾਰਾ। ਇਹ ਅੱਜ ਵਾਲੇ ਸੂਟ ਹੋਣਗੇ ਜੀ ਸਾਰੇ ਮਸਲੀਨ ਦੁਪੱਟੇ ਤੇ ਕੁਛ ਕੁ ਪਿਓਰ ਦੁਪੱਟੇ ਨਾਲ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਜਿਹੜੇ ਨਵੇਂ ਵੀਵਰਸ ਆ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ। ਤੇ ਜਿਹੜੇ ਪੁਰਾਣੇ ਵੀਵਰਸ ਨੇ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆਗਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜਰੂਰ ਕਰਿਆ ਕਰੋ ਜੀ। ਤੇ ਜਿਹੜਾ ਆਪਣਾ ਆਫਰ ਲੱਗਿਆ ਹੋਇਆਗਾ ਵੀ ਆਪਾਂ ਇੱਕ ਸੂਟ ਦੇਣਾਗਾ, ਉਹਦੇ ਲਈ ਸਭ ਤੋਂ ਕੋਸ਼ਿਸ਼ ਕਰੋ ਵੀ ਸਾਰੇ ਸਭ ਤੋਂ ਵੱਧ ਕਮੈਂਟ ਕਰਿਓ ਤੇ ਆਪਣਾ ਜਿਹੜਾ ਸੂਟ ਆ ਉਹ ਲੈ ਕੇ ਜਾਇਓ। ਤੇ ਆਓ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਤੇ ਪਹਿਲਾ ਸੂਟ ਹੈਗਾ ਜੀ ਜਿਹੜਾ ਕਾਟਨ ਦੇ ਸੂਟ ਰਹਿਣਗੇ ਜੀ ਅੱਜ ਵਾਲੇ, ਏਕੇ ਟੈਕਸ ਦੇ ਸੂਟ ਹੋਣਗੇ ਜੀ ਸਾਰੇ। ਤੇ ਦੇਖੋ ਜੀ, ਫੋਟੋ ਚੈੱਕ ਕਰ ਲਓ ਪਹਿਲਾਂ, ਬਹੁਤ ਸੋਹਣਾ ਸੂਟ ਆ। ਤੇ ਕਲਰ ਹੈਗਾ ਜੀ, ਇਹ ਹੈਗਾ ਕਲਰ ਕਿਹੜਾ ਗਾ ਇਹ ਆਪਣਾ? ਪਿਸਤਾ ਜਾਂ ਪਿਸਤੇ ਚ ਜਿਵੇਂ ਕਾਫੀ, ਨਹੀਂ ਕਾਫੀ ਨਹੀਂ, ਆਹ ਵਾਲਾ ਗ੍ਰੇ ਜਿਹਾ ਕਲਰ ਆ ਜੀ ਇਹ, ਗ੍ਰੇ ਸ਼ੇਡ ਜੀ ਚ। ਲਓ ਜੀ, ਖੁੱਲ ਜਾ ਭੈਣੇ। ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਹੈ ਜੀ। ਤੇ ਆਹ ਵਾਲੀਆਂ ਇਹਦੀਆਂ ਬਣਨਗੀਆਂ ਜੀ, ਬਾਜੂ ਤੇ ਆਉਣਗੇ ਫੁੱਲ, ਆਹ ਬਾਜੂ ਬਣਨਗੀਆਂ। ਸੇਮ ਪ੍ਰਿੰਟਿੰਗ ਜਿਹੜੀ ਆਪਣੀ ਬੈਕ ਤੇ ਹੋਈ ਹੋਈ ਆ। ਆ ਲਓ ਜੀ,
ਬੈਕ ਤੇ ਵੀ ਹੈ।
ਤੇ ਆ ਆਊਗਾ ਜੀ ਆਪਣੇ ਮੋਢੇ ਤੇ ਫੁੱਲ। ਲਓ ਜੀ, ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੇ ਆਪਣਾ ਆਰਡਰ ਆ ਜਿਹੜਾ ਉਹ ਦੇ ਦਿਓ ਜੀ। ਤੇ ਇਹਦੇ ਨਾਲ ਹੈਗਾ ਜੀ ਫੁੱਲ ਪਿਓਰ ਦਾ ਦੁਪੱਟਾ। ਦੁਪੱਟਾ ਵੀ ਚੈੱਕ ਕਰਾਉਂਗੀ ਤੁਹਾਨੂੰ। ਇਹ ਸੂਟ ਸਾਡੇ ਆਫਲਾਈਨ ਸੇਲ ਹੋ ਗਏ ਕੁਛ ਕੁ, ਸਾਡੇ ਕੋਲੇ ਦੋ ਹੀ ਰਹਿ ਗਏ ਸੀਗੇ ਤੇ ਅਸੀਂ ਸੋਚਿਆ ਚਲੋ ਤੁਹਾਨੂੰ ਦਿਖਾ ਦਈਏ ਜੀ। ਇਹਦੇ ਦੁਪੱਟੇ ਦੇ ਸਾਰੇ ਆਹ ਹੋਇਆ ਹੋਇਆ ਹੈ, ਪੀਕੋ ਕੀਤੀ ਹੋਈ ਹੈ ਸਾਰੇ ਦੁਪੱਟੇ ਦੀ। ਲਓ ਜੀ, ਬਹੁਤ ਸੋਹਣੇ ਦੁਪੱਟੇ ਨੇ, ਖੁੱਲੇ ਡੁੱਲੇ ਦੁਪੱਟੇ ਆ, ਜਿੱਦਾਂ ਮਰਜ਼ੀ ਵੇਅਰ ਕਰੀ ਜਾਇਓ, ਪਿਓਰ ਦੇ ਦੁਪੱਟੇ ਰਹਿਣਗੇ ਜੀ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਜਿਹੜੇ ਪਿਓਰ ਦੇ ਦੁਪੱਟੇ ਆ ਜੀ। ਪ੍ਰਾਈਸ ਹੈਗਾ ਜੀ ਇਹਦਾ 1200 ਰੁਪਿਆ ਤੇ ਸ਼ਿਪਿੰਗ ਤੁਸੀਂ ਕੋਈ ਨਹੀਂ ਦੇਣੀ ਜੀ, ਸ਼ਿਪਿੰਗ ਬਿਲਕੁਲ ਫ੍ਰੀ ਆ। ਅਗਲਾ ਕਲਰ ਇਹਦੇ ਵਿੱਚ ਹੈਗਾ ਜੀ, ਆਹ ਵਾਲਾ ਇਹਦਾ ਅਗਲਾ ਕਲਰ ਆ। ਇਹ ਗਾਜਰੀ ਜਿਹੀ ਸ਼ੇਡ ਚ, ਓਨੀਅਨ ਸ਼ੇਡ ਜੀ। ਪ੍ਰਿੰਟ ਉਦਾਂ ਹੀ ਹੋਇਆ ਹੋਇਆ ਜੀ ਇਹਦੇ ਤੇ ਵੀ। ਚਲੋ ਮੈਂ ਖੋਲ ਹੀ ਦਿੰਦੀ ਹੈਗੀ, ਖੋਲ ਕੇ ਪਤਾ ਲੱਗ ਜੂਗਾ। ਇਹ ਲਓ ਜੀ। ਆਹ ਹੈਗਾ ਜੀ।
ਬਹੁਤ ਪਿਆਰਾ, ਬਹੁਤ ਪਿਆਰਾ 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 ਕਲਰ।
ਬਹੁਤ ਸੋਹਣਾ ਕਲਰ ਹੈਗਾ। ਗਰਮੀ ਵਾਲੇ ਸੂਟ ਨੇ ਕਾਟਨ ਦੇ, ਪਿਓਰ ਕਾਟਨ ਆ, ਬਹੁਤ ਜ਼ਿਆਦਾ ਸੋਹਣੀ ਤੇ ਸੌਫਟ ਸੌਫਟ ਕਾਟਨ ਹੈਗੀ। ਕੋਈ ਵਧੀਆ ਜਿੱਦਾਂ ਮਰਜ਼ੀ ਹੰਢਾਈ ਜਾਓ। ਆਹ ਇਹਦੀ ਸਲਵਾਰ ਆ ਜੀ ਤੇ ਆਹ ਹੈਗਾ ਜੀ ਇਹਦਾ ਦੁਪੱਟਾ। ਲਓ ਜੀ,
ਦੁਪੱਟੇ ਦੇਖੋ।
ਇੰਨਾ ਪਿਆਰਾ ਦੁਪੱਟਾ। ਤੇ ਸੂਟ ਦਾ ਪ੍ਰਾਈਸ ਸਿਰਫ 1200 ਰੁਪਿਆ। ਪਿਓਰ ਦੇ ਦੁਪੱਟੇ ਨਾਲ 1200 ਸੂਟ ਨਹੀਂ ਆਉਂਦਾ ਜੀ। ਤੇ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ ਜਿਹੜਾ ਹੈਗਾ ਆਰਡਰ ਦੇ ਦਿਓ ਜੀ। ਇਹ ਪਿਓਰ ਦੇ ਦੁਪੱਟੇ ਵਾਲੇ ਦੋ ਹੀ ਸੂਟ ਸੀ ਤੇ ਅਗਲੇ ਸੂਟ ਹੈਗੇ ਆ ਜੀ, ਆਹ ਵਾਲੇ ਸੂਟ ਆ ਜਿਹੜੇ ਇਹ ਹੈਗੇ ਨੇ, ਇਹ ਵੀ ਕਾਟਨ ਦੇ ਵਿੱਚ ਹੀ ਨੇ। ਬਹੁਤ ਸੋਹਣੀ ਕਾਟਨ ਆ ਜੀ ਇਹ, ਬਹੁਤ ਜ਼ਿਆਦਾ ਸੋਹਣੀ। ਆਹ ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਤੇ ਆਹ ਵਾਲਾ ਆਊਗਾ ਨੈਕ ਤੇ ਘੇਰਾ ਤੇ ਆਹ ਵਾਲਾ ਡਿਜ਼ਾਈਨ ਆਊਗਾ ਜਿਹੜਾ ਬਾਜੂ ਤੇ। ਪੈਰਟ ਕਲਰ ਆ ਇਹ, ਲਾਈਟ ਜਿਹਾ ਮਿੱਠਾ ਜਿਹਾ ਪੈਰਟ ਹੈਗਾ, ਬਾਹਲਾ ਅੱਖਾਂ ਜਿਹੇ ਨੂੰ ਖਾਣ ਵਾਲਾ ਨਹੀਂ ਹੈਗਾ। ਤੇ ਕਿਉਂਕਿ ਗਰਮੀ ਦੇ ਵਿੱਚ ਥੋੜਾ ਜਿਹਾ ਲਾਈਟ ਕਲਰ ਹੀ ਚੱਲਦੇ ਨੇ ਜ਼ਿਆਦਾਤਰ ਤਾਂ, ਪਰ ਹਜੇ ਜਦੋਂ ਹੁਣ ਸ਼ੁਰੂ ਤੋਂ ਵੇਅਰ ਕਰਾਂਗੇ ਤਾਂ ਇਹ ਬਹੁਤ ਸੋਹਣਾ ਲੱਗਣਗੇ। ਆਹ ਲਓ ਜੀ, ਦੁਪੱਟਾ ਦੇਖੋ ਜਿਹੜਾ ਇੰਨਾ ਸੋਹਣਾ ਦੁਪੱਟਾ ਬਣਿਆ ਹੋਇਆ ਨਾ, ਬਹੁਤ ਜ਼ਿਆਦਾ ਸੋਹਣਾ। ਲਓ ਜੀ,
ਮਸਲੀਨ ਦਾ ਦੁਪੱਟਾ,
ਪਿਓਰ ਮਸਲੀਨ ਦਾ ਦੁਪੱਟਾ ਜੀ। ਤੇ ਸੂਟ ਦਾ ਪ੍ਰਾਈਸ ਹੈਗਾ ਜੀ 1300 ਹੀ ਹੈ ਨਾ?
ਹਾਂ।
1300 ਰੁਪਏ ਪ੍ਰਾਈਸ ਹੈ ਜੀ ਇਹਦਾ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਆ ਉਹ ਦੇ ਦਿਓ ਜੀ। ਬਹੁਤ ਸੋਹਣਾ ਲੱਗ ਰਿਹਾ ਦੁਪੱਟਾ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ। ਇਹਦੇ ਵਿੱਚ ਇੱਕ ਕਲਰ ਇਹਦੇ ਵਿੱਚ ਹੋਰ ਹੈ ਜੀ, ਉਹ ਹੈਗਾ ਜੀ ਬਲੂ ਦੇ ਨਾਲ ਦਾ ਜੀ। ਹਾਂਜੀ, ਇਹ ਵਾਲਾ ਮੋਰ ਪੰਖੀਆ ਕਲਰ ਹੈ ਜੀ। ਉਹ ਵਾਲਾ ਪੈਰਟ ਸੀ, ਇਹ ਵਾਲਾ ਮੋਰ ਪੰਖੀਆ ਕਲਰ ਆ। ਇਹ ਵੀ ਬਹੁਤ ਸੋਹਣਾ ਕਲਰ ਆ।
ਇਹਦੀ ਦਿਖਾਈ ਆ ਫੋਟੋ ਬਣੀ ਹੋਈ।
ਲਓ ਜੀ, ਇਹ ਬਹੁਤ ਸੋਹਣੀ ਕਾਟਨ ਆ। ਜੇ ਤੁਸੀਂ ਚਾਹੋ ਤਾਂ ਸ਼ਰਟਾਂ 'ਚ ਲਾਈਨਿੰਗ ਲਗਵਾ ਸਕਦੇ ਹੋ। ਵੈਸੇ ਤਾਂ ਬਿਨਾਂ ਲਾਈਨਿੰਗ ਤੋਂ ਬਣਦੀਆਂ ਨੇ ਕਾਟਨ ਤਾਂ ਜ਼ਿਆਦਾਤਰ, ਪਰ ਜੇ ਲਾਈਨਿੰਗ ਲਗਵਾਉਣੀ, ਲਾਈਨਿੰਗ ਵੀ ਲਗਵਾ ਸਕਦੇ ਹੋ। ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਸੋਹਣੇ ਸੂਟ ਨੇ। ਆਹ ਵਾਲੇ ਜਿਹੜੇ ਬੈਕ ਆ, ਬੈਕ ਤੇ ਵੀ ਪ੍ਰਿੰਟਿੰਗ ਹੀ ਆਊਗੀ ਜੀ, ਉਦਾਂ ਹੀ ਬੈਕ ਬਣੀ ਹੋਈ ਆ। ਤੇ ਆਹ ਆਊਗੀ ਇਹਦੀ ਬਾਹਾਂ ਤੇ ਪ੍ਰਿੰਟਿੰਗ। ਤੇ ਹੁਣ ਇਹਦਾ ਦੁਪੱਟਾ ਦਿਖਾਈਏ, ਦੁਪੱਟਾ ਵੀ ਬਹੁਤ ਪਿਆਰਾ ਗਾ।
ਲਓ ਜੀ, ਇਹਦਾ ਦੁਪੱਟਾ ਉਸ ਤੋਂ ਵੀ ਪਿਆਰਾ। ਲਓ ਜੀ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਕੰਟਰਾਸਟ ਹੀ ਬਹੁਤ ਜ਼ਿਆਦਾ ਸੋਹਣੇ ਨੇ। ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਆ ਜਿਹੜਾ ਆਪਣਾ ਦੇ ਦਿਓ ਜੀ। ਤੇ ਅਗਲਾ ਆ ਇਹਦੀ ਬਾਟਮ ਹੈਗੀ, ਮੋਰ ਪੰਖੀਆ ਕਲਰ ਹੈ ਜੀ, ਬਹੁਤ ਸੋਹਣਾ ਪੀਕੌਕ ਸ਼ੇਡ ਆ, ਪੀਕੌਕ ਸ਼ੇਡ। ਅਗਲਾ ਕਲਰ ਹੈਗਾ ਜੀ, ਉਹ ਵੀ ਪੈਰਟ ਹੀ ਆ। ਉਹ ਹੋਰ ਤਰ੍ਹਾਂ ਦਾ ਪੈਰਟ ਸੀ, ਇਹ ਵਾਲਾ ਹੋਰ ਤਰ੍ਹਾਂ ਦਾ ਜੀ, ਥੋੜਾ ਜਿਹਾ ਫਰਕ ਆ। ਇਹ ਮਹਿੰਦੀ ਹੈ ਜੀ, ਮਹਿੰਦੀ ਪੈਰਟ ਜਿਹਾ ਹਨਾ।
ਹਾਂ।
ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹ ਮੈਨੂੰ ਲੱਗਦਾ ਉਹਦੇ ਨਾਲੋਂ ਵੱਧ ਸੋਹਣਾ।
ਇਹ ਸਾਰਾ ਭਰਿਆ ਭਰਿਆ।
ਲਓ ਜੀ, ਇਹ ਉਸ ਤੋਂ ਵੀ ਸੋਹਣਾ। ਇਹ ਆਪਣਾ ਜਿਹੜਾ ਵਿਚਾਲੜਾ ਪੀਸ ਆਊਗਾ ਤੇ ਆਹ ਆਉਣਗੀਆਂ ਜੀ ਇਹਦੀਆਂ ਬਾਹਾਂ, ਬਾਹਾਂ ਤੇ ਵੀ ਪ੍ਰਿੰਟਿੰਗ ਆਊਗੀ। ਤੇ ਜਿਹੜੀ ਬੈਕ ਹੈਗੀ, ਬੈਕ ਤੇ ਇਹਦੇ ਐਦਾਂ ਫਲਾਵਰ ਬਣੇ ਹੋਏ ਨੇ ਜੀ। ਬੈਕ ਵੀ ਬਹੁਤ ਸੋਹਣੀ ਆ।
ਬਾਰਡਰ ਬਣੀ।
ਚਾਹੋ ਤਾਂ ਭਾਵੇਂ ਬੈਕ ਵਾਲਾ ਮੂਹਰੇ ਰੱਖ ਲਿਓ ਤਾਂ ਵੀ ਚੱਲ ਜੂ। ਤੇ ਬੈਕ ਵੀ ਬਹੁਤ ਸੋਹਣੀ ਆ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੁਪੱਟਾ ਵੀ ਬਹੁਤ ਸੋਹਣਾ ਜੀ ਇਹਦਾ। ਮਸਲੀਨ ਦੇ ਦੁਪੱਟੇ ਆ, ਹਲਕੇ ਫੁਲਕੇ, ਹਲਕੇ ਹਲਕੇ, ਬਹੁਤ ਸੋਹਣੇ, ਜਿੱਦਾਂ ਮਰਜ਼ੀ ਸਿਰ ਤੇ ਲਈ ਜਾਇਓ।
ਇਹ ਤੋਂ ਵੀ ਘੈਂਟ।
ਇਹ ਤੋਂ ਵੀ ਘੈਂਟ ਆ। ਬਹੁਤ ਸੋਹਣੀ ਕਲੈਕਸ਼ਨ ਆਈ ਹੈ ਜੀ ਸਾਰੀ, ਬਹੁਤ ਸੋਹਣੇ ਪ੍ਰਿੰਟਿੰਗ ਆਏ ਨੇ। ਲਓ ਜੀ, ਜਿਵੇਂ ਬਾਗ ਹੁੰਦਾ ਹੈ ਲੱਗਦਾ ਹਨਾ, ਫੁਲਕਾਰੀ। ਬਹੁਤ ਸੋਹਣਾ ਜੀ ਇਹ ਵੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਆ ਜਿਹੜੇ ਦੇਈ ਜਾਇਓ। ਇਹਦਾ ਪ੍ਰਾਈਸ ਵੀ ਹੈਗਾ ਜੀ 1300 ਰੁਪਿਆ, ਸ਼ਿਪਿੰਗ ਕੋਈ ਨਹੀਂ ਹੈਗੀ ਜੀ। ਬਹੁਤ ਘੱਟ ਪ੍ਰਾਈਸ ਦੇ ਸੂਟ ਲੈ ਕੇ ਆਏ ਜੀ ਤੁਹਾਡੇ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਓ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ, ਤੇ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਲੱਗੇ। ਲਓ ਜੀ, ਮਸਟਰਡ ਕਲਰ ਆ, ਇਹ ਵੀ ਬਹੁਤ ਸੋਹਣਾ ਆ। ਇਹਦੀਆਂ ਬਾਹਾਂ ਆਉਣਗੀਆਂ ਤੇ ਬੈਕ ਦੀ ਪ੍ਰਿੰਟਿੰਗ ਦਿਖਾ ਦਈਏ ਤੁਹਾਨੂੰ। ਆਹ ਵਾਲੀ ਇਹਦੀ ਬੈਕ ਹੈ ਜੀ, ਬਹੁਤ ਸੋਹਣਾ ਸੂਟ ਆ। ਤੇ ਮਸਟਰਡ ਇਹਦੀ ਬਾਟਮ ਹੈਗੀ ਤੇ ਆਹ ਵਾਲੀ ਹੈਗੀ ਹੈ ਜੀ ਇਹਦੀ ਦੁਪੱਟੇ। ਲਓ ਜੀ, ਹਲਕੇ ਫੁਲਕੇ ਬਹੁਤ ਸੋਹਣੇ ਆ ਜਿਹੜੇ ਦੁਪੱਟੇ ਦੇ ਉੱਤੇ ਲੈ ਕੇ ਦੇਖ ਲਓ।
ਹਾਂਜੀ, ਲਓ, ਬਹੁਤ ਪਿਆਰਾ ਲੱਗ ਰਿਹਾ।
ਇਹ ਲਓ ਜੀ, ਬਹੁਤ ਸੋਹਣੇ ਲੱਗ ਰਹੇ ਆ ਦੁਪੱਟੇ ਵੀ। ਤੇ ਜਲਦੀ ਜਲਦੀ ਆਰਡਰ ਆ ਜਿਹੜਾ ਦਿਓ ਜੀ। ਤੇ 1300 ਰੁਪਇਆ ਪ੍ਰਾਈਜ਼। ਤੇ ਅਗਲਾ ਜਿਹੜਾ ਸੂਟ ਹੈਗਾ ਉਹ ਹੈਗਾ ਜੀ ਆਪਣੀਆਂ ਮੰਮੀਆਂ ਵਾਸਤੇ।
ਮੰਮੀਆਂ ਵਾਸਤੇ ਲੈ ਲਓ, ਕੁਛ ਭੈਣਾਂ ਆਪਣੀ ਸੱਸ ਵਾਸਤੇ ਲੈ ਲਿਓ।
ਉਹ ਵੀ ਮੰਮੀਆਂ, ਉਹ ਵੀ ਮੰਮੀਆਂ।
ਹਾਂਜੀ, ਸੱਸਾਂ ਵੀ ਮੰਮੀਆਂ, ਸੱਸਾਂ ਹੀ ਜ਼ਿਆਦਾ ਮੰਮੀਆਂ ਨੇ ਮੰਮੀਆਂ ਨਾਲੋਂ ਤਾਂ। ਲਓ ਜੀ, ਇਹ ਉਹ ਕਲੈਕਸ਼ਨ ਹੈਗੀ ਹੈ ਜੀ। ਇਹ ਜਿਹੜਾ ਸੂਟ ਹੈਗਾ ਜੀ, ਇਹ ਪਿਓਰ ਕਾਟਨ, ਉਹਦਾ ਕੀ ਸਟੱਫ ਸੀਗਾ ਜਿਹੜਾ ਪਹਿਲਾਂ ਵਾਲਾ ਆਪਾਂ ਦਿਖਾਇਆ ਹੈਗਾ? ਇਹਦੀ ਪ੍ਰਿੰਟ ਆ ਦਿਖਾ ਦੇ, ਸਿਲਕ ਕਲੈਕਸ਼ਨ। ਤੇ ਇਹ ਵੀ ਬਹੁਤ ਸੋਹਣਾ ਹੈਗਾ। ਏਕੇ ਟੈਕਸ ਦੇ ਸੂਟ ਸੀਗੇ ਜੀ ਸਾਰੇ ਜਿਹੜੇ ਪਹਿਲਾਂ ਦਿਖਾਏ ਆਪਾਂ, ਉਹ ਵੀ ਏਕੇ ਟੈਕਸ ਦੇ ਸੀ, ਇਹ ਵੀ ਏਕੇ ਟੈਕਸ ਦੇ।
ਵਾਓ, ਮੰਮੀਆਂ ਦੇ ਦੁਪੱਟੇ।
ਦੁਪੱਟੇ ਵੀ ਬਹੁਤ ਸੋਹਣੇ ਨੇ ਜੀ ਇਹਦੇ, ਪਿਓਰ ਦੇ ਦੁਪੱਟੇ ਨੇ ਜੀ, ਆਪਣੇ ਪਿਓਰ ਮਸਲੀਨ ਦੇ ਦੁਪੱਟੇ ਨੇ ਜੀ, ਬਹੁਤ ਸੋਹਣੇ ਮੰਮੀਆਂ ਲਈ।
ਮਸਲਿਨ।
ਤੇ ਇਹ ਸੂਟ ਦਾ ਪ੍ਰਾਈਸ 1400 ਰੁਪਏ ਜੀ। ਇਹ ਸੂਟ ਆਪਾਂ ਪਹਿਲਾਂ ਵੀ ਦਿੱਤੇ ਸੀਗੇ, ਬਹੁਤ ਜਲਦੀ ਨਿਕਲੇ ਸਾਰੇ ਸੂਟ, ਬਹੁਤ ਸੋਹਣੇ, ਸਾਰਿਆਂ ਨੇ ਬਹੁਤ ਪਸੰਦ ਕੀਤੇ। ਇਹਦੇ ਵਿੱਚ ਇੱਕ ਕਲਰ ਹੋਰ ਆ, ਅਗਲਾ ਕਲਰ ਇਹਦੇ ਵਿੱਚ ਇਹ ਥੋੜਾ ਜਿਹਾ ਪਿਸਤਾ ਜਿਹੀ ਸ਼ੇਡ ਸੀਗੀ, ਇਹ ਥੋੜਾ ਜਿਹਾ ਹੋਰ, ਇਹ ਹੋਰ ਤਰ੍ਹਾਂ ਦਾ ਸ਼ੇਡ ਹੈਗਾ, ਦੋਨਾਂ ਦਾ ਅਲੱਗ-ਅਲੱਗ ਆ। ਇੱਕ ਆ ਪਿਸਤਾ ਜਿਹਾ, ਆ ਸੁਰਮਈ ਰੰਗਾ ਜਿਹਾ। ਆ ਲਓ ਜੀ, ਦੁਪੱਟੇ ਇਹਨਾਂ ਦੇ ਬਹੁਤ ਸੋਹਣੇ ਨੇ। ਲਓ ਜੀ, ਖੁੱਲੇ ਡੁੱਲੇ ਦੁਪੱਟੇ ਨੇ ਬਹੁਤ ਸੋਹਣੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਆ ਉਹ ਦੇ ਸਕਦੇ ਹੋ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੀ ਕਲੈਕਸ਼ਨ ਆ ਜਿਹੜੀ ਤੁਹਾਨੂੰ ਪਸੰਦ ਆਈ ਹੋਊਗੀ। ਤੇ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਲਾਈਕ ਕਮੈਂਟ ਵੀ ਕਰਿਆ ਕਰੋ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।